देश के दुश्मनों ने भारत की आत्मा पर हमला करने का दुस्साहस किया है और इस हमले की साजिश रचने वालों को उनकी कल्पना से भी बड़ी सजा मिलेगी।
ਕਲਯੁਗ ਹੈ ਕਲਯੁਗ।
ਗੁਰ ਰਾਮਦਾਸ ਰਾਖੋ ਸਰਨਾਈ, ਗੁਰ ਰਾਮਦਾਸ ਰਾਖੋ ਸ਼ਰਨਾਈ।
ਦੋਸਤੋ, ਇਹ ਜੋ ਭਾਰਤ ਅਤੇ ਪਾਕਿਸਤਾਨ ਵਿਚਕਾਰ ਫੌਜੀ ਟਕਰਾਅ ਚੱਲ ਰਿਹਾ ਸੀ, ਪਾਕਿਸਤਾਨ ਵੱਲੋਂ ਡਰੋਨ ਮਿਜ਼ਾਈਲ ਹਮਲੇ ਹੋ ਰਹੇ ਸਨ, ਇਹ ਦਸ ਮਈ ਦੀ ਸ਼ਾਮ ਹੁੰਦੇ ਹੁੰਦੇ ਅਚਾਨਕ ਬੰਦ ਹੋ ਗਏ। ਸ਼ਾਮ ਪੰਜ ਵਜਦੇ ਵਜਦੇ ਸੰਘਰਸ਼ ਵਿਰਾਮ ਦੀਆਂ ਖਬਰਾਂ ਚੱਲਣ ਲੱਗ ਪਈਆਂ ਸਨ। ਡੋਨਾਲਡ ਟਰੰਪ ਦਾ ਟਵੀਟ ਵਾਇਰਲ ਹੋਣ ਲੱਗਾ ਸੀ। ਰਾਤ ਹੁੰਦੇ ਹੁੰਦੇ ਦੋਹਾਂ ਦੇਸ਼ਾਂ ਵਿੱਚ ਜੰਗਬੰਦੀ ਹੋਣ ਉੱਪਰ ਮੋਹਰ ਜਿਹੀ ਲੱਗ ਗਈ ਸੀ। ਕੀ ਦੋਸਤੋ, ਇਹ ਕੁਝ ਸਮੇਂ ਦਾ ਹੀ ਸੀਜ਼ਫਾਇਰ ਹੈ ਜਾਂ ਜਾਂ ਜੰਗ ਪੱਕੀ ਤਰ੍ਹਾਂ ਰੁਕ ਗਈ ਹੈ, ਖਤਮ ਹੋ ਗਈ ਹੈ? ਅੱਜ ਦੀ ਵੀਡੀਓ ਵਿੱਚ ਇਸ ਬਾਰੇ ਹੀ ਜਾਣਕਾਰੀ ਪ੍ਰਾਪਤ ਕਰਾਂਗੇ। ਫਿਲਹਾਲ ਹੁਣ ਜੋ ਸਥਿਤੀ ਹੈ, ਜੰਗੀ ਹਾਲਾਤ ਹਨ, ਉਸ ਅਨੁਸਾਰ ਕੌਣ ਜਿੱਤਿਆ ਅਤੇ ਕੌਣ ਹਾਰਿਆ, ਇਹ ਜਾਣਕਾਰੀ ਵੀ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਫਿਲਹਾਲ ਤਾਂ ਦੋਸਤੋ ਜੰਗਬੰਦੀ ਹੋ ਗਈ ਹੈ। ਐਤਵਾਰ ਦਾ ਦਿਨ ਸੀਜ਼ਫਾਇਰ ਦੇ ਨਾਂ ਰਿਹਾ। ਅੰਮ੍ਰਿਤਸਰ ਵਿੱਚ ਤਾਂ ਕੁਝ ਲੋਕ, ਖਾਸ ਕਰ ਵਪਾਰੀ ਵਰਗ ਨੇ ਜੰਗ ਰੁਕਣ ਜਾਂ ਉਹਨਾਂ ਦੇ ਮੁਤਾਬਕ ਜੰਗ ਖਤਮ ਹੋਣ ਜਾਣ ਦੀ ਖੁਸ਼ੀ ਵਿੱਚ ਉਹਨਾਂ ਨੇ ਲੱਡੂ ਤੱਕ ਵੰਡੇ। ਚਲੋ ਦੋਸਤੋ, ਜੇ ਜੰਗ ਖਤਮ ਹੋ ਗਈ ਹੈ ਤਾਂ ਚੰਗੀ ਗੱਲ ਹੈ, ਪਰ ਇੰਜ ਲੱਗਦਾ ਤਾਂ ਨਹੀਂ, ਕਿਉਂਕਿ ਹਾਲੇ ਤੱਕ ਦੀ ਹੋਈ ਜੰਗ ਵਿੱਚ ਕਿਸੇ ਵੀ ਧਿਰ ਨੇ ਕੁਝ ਹਾਸਲ ਨਹੀਂ ਕੀਤਾ ਹੈ, ਨਾ ਹੀ ਕੋਈ ਧਿਰ ਹਾਰੀ ਹੈ। ਫਿਰ ਜੰਗਬੰਦੀ ਕਿਵੇਂ ਪੋਸੀਬਲ ਹੈ? ਭਾਰਤ ਵਿੱਚ ਭਾਰਤੀ ਮੇਨ ਸਟ੍ਰੀਮ ਮੀਡੀਆ, ਜੋ ਕਦੇ ਕਾਂਗਰਸ ਦਾ ਗੁਲਾਮ ਮੀਡੀਆ ਮੰਨਿਆ ਜਾਂਦਾ ਸੀ, ਅੱਜ ਕੱਲ੍ਹ ਜਿਸ ਨੂੰ ਮੋਦੀ ਮੀਡੀਆ ਵੀ ਕਿਹਾ ਜਾਂਦਾ ਹੈ, ਉਸ ਮੁਤਾਬਕ ਭਾਰਤੀ ਫੌਜ ਨੇ ਪਾਕਿਸਤਾਨ ਵਿੱਚ ਤਬਾਹੀ ਮਚਾ ਦਿੱਤੀ ਹੈ। ਪਾਕਿਸਤਾਨੀ ਫੌਜ ਰਹਿਮ ਰਹਿਮ ਦੀ ਭੀਖ ਮੰਗ ਰਹੀ ਹੈ। ਕੀ ਸੱਚ ਹੀ ਇੰਜ ਹੈ? ਇਸ ਦਾ ਜਵਾਬ ਪਾਕਿਸਤਾਨ ਨੇ ਸੀਜ਼ ਫਾਇਰ ਦਾ ਐਲਾਨ ਹੋਣ ਤੋਂ ਬਾਅਦ ਸ਼੍ਰੀਨਗਰ ਅਤੇ ਪਠਾਨਕੋਟ ਵਿੱਚ ਡਰੋਨ ਭੇਜ ਕੇ ਦੇ ਦਿੱਤਾ ਸੀ। ਪਰ ਲੱਗਦਾ ਹੈ ਕਿ ਮੋਦੀ ਮੀਡੀਆ ਆਮ ਲੋਕਾਂ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਛਵੀ ਧੂਮਲ ਕਰਨ ਦੀ ਸੁਪਾਰੀ ਲੈ ਕੇ ਬੈਠਿਆ ਹੋਇਆ ਹੈ। ਉਹ ਜੋ ਕੁਝ ਟੀਵੀ ਚੈਨਲਾਂ 'ਤੇ ਚਲਾ ਰਿਹਾ ਹੈ, ਉਸ ਨੂੰ ਲੋਕ ਹਜ਼ਮ ਨਹੀਂ ਕਰ ਰਹੇ ਹਨ। ਮੀਡੀਆ ਮੁਤਾਬਕ ਭਾਰਤੀ ਫੌਜ ਏਅਰ ਫੋਰਸ ਨੇ ਪਾਕਿਸਤਾਨ ਵਿੱਚ ਭਾਰੀ ਤਬਾਹੀ ਮਚਾਈ ਹੈ। ਕਈ ਏਅਰ ਬੇਸ ਅਤੇ ਏਅਰਪੋਰਟ ਉਹਨਾਂ ਨੇ ਤਬਾਹ ਕਰ ਦਿੱਤੇ ਹਨ। ਗੱਲ ਦੋਸਤੋ ਮੰਨ ਵੀ ਲੈਣੀ ਚਾਹੀਦੀ ਹੈ, ਸਾਡੀ ਆਪਣੀ ਫੌਜ ਹੈ, ਸਾਡੇ ਆਪਣੇ ਜਵਾਨ ਹਨ, ਉਹਨਾਂ ਨੂੰ ਇਸ ਕਾਮਯਾਬੀ ਲਈ ਮੁਬਾਰਕਬਾਦ। ਪਰ ਜੇ ਭਾਰਤ ਇੰਨੀ ਤਗੜੀ ਪੋਜੀਸ਼ਨ ਵਿੱਚ ਸੀ ਤਾਂ ਭਾਰਤੀ ਫੌਜ ਰਹਿਮ ਦੀ ਅਪੀਲ ਕਰ ਰਹੀ ਪਾਕਿਸਤਾਨੀ ਫੌਜ ਉੱਪਰ ਅਚਾਨਕ ਜੰਗਬੰਦੀ, ਫਿਰ ਅਚਾਨਕ ਜੰਗਬੰਦੀ, ਉਹ ਵੀ ਉਸ ਵੇਲੇ ਜਦੋਂ ਇੰਡੀਅਨ ਏਅਰ ਫੋਰਸ ਚੰਗੀ ਤਰ੍ਹਾਂ ਰਗੜਾ ਚਾੜ੍ਹ ਰਹੀ ਸੀ। ਕਿਸੇ ਨੂੰ ਵੀ ਹਜ਼ਮ ਨਹੀਂ ਹੋ ਰਿਹਾ ਹੈ ਕਿ ਪਾਕਿਸਤਾਨ ਦੇ ਡੀ ਜੀ ਐਮ ਓ ਦੇ ਕਹਿਣ 'ਤੇ ਭਾਰਤ ਨੇ ਇਹ ਸੀਜ਼ਫਾਇਰ ਕਰ ਲਿਆ ਹੈ।
ਗੱਲਬਾਤ ਬੇਸ਼ੱਕ ਡੀਜੀਐਮਓ ਲੈਵਲ ਤੇ ਹੋਈ ਹੋਵੇਗੀ, ਪਰ ਜੰਗ ਰੋਕਣ ਦਾ ਫੈਸਲਾ ਭਾਰਤੀ ਪ੍ਰਧਾਨ ਮੰਤਰੀ ਜਾਂ ਰੱਖਿਆ ਮੰਤਰੀ ਉਸ ਲੈਵਲ ਤੇ ਹੀ ਹੋਣਾ ਸੀ ਅਤੇ ਹੋਇਆ ਹੋਵੇਗਾ। ਹੁਣ ਇਹ ਸੀਜ਼ ਫਾਇਰ ਹੋ ਗਿਆ ਹੈ ਤਾਂ ਲੋਕਾਂ ਦੇ ਮਨਾਂ ਵਿੱਚ ਸਵਾਲ ਪੈਦਾ ਹੋ ਰਹੇ ਹਨ ਕਿ ਭਾਰਤ ਨੇ ਇਸ ਸੀਮਿਤ ਜੰਗ ਤੋਂ ਕੀ ਪ੍ਰਾਪਤ ਕੀਤਾ ਹੈ? ਕੀ ਪਾਕਿਸਤਾਨ ਵਿੱਚ ਅੱਤਵਾਦੀ ਟਿਕਾਣੇ ਉਹ ਨਸ਼ਟ ਕਰ ਦਿੱਤੇ ਗਏ ਹਨ? ਦੋਸਤੋ, ਜੇ ਚੁੱਪਚਾਪ ਕਿਸੇ ਰਾਤ ਏਅਰ ਸਟ੍ਰਾਈਕ ਜਾਂ ਮਿਜ਼ਾਈਲਾਂ ਰਾਹੀਂ, ਡਰੋਨਾਂ ਰਾਹੀਂ ਇਹ ਸਭ ਕਰਕੇ ਐਲਾਨ ਕਰ ਦਿੱਤਾ ਜਾਂਦਾ ਕਿ ਭਾਰਤ ਨੇ ਉੜੀ ਜਾਂ ਪੁਲਵਾਮਾ ਵਾਂਗ ਪਹਿਲਗਾਮ ਇੰਸੀਡੈਂਟ ਦਾ ਵੀ ਬਦਲਾ ਲੈ ਲਿਆ ਹੈ, ਤਾਂ ਲੋਕ ਮੰਨ ਲੈਂਦੇ। ਪਰ ਗੱਲਾਂ ਤਾਂ ਸਬਕ ਸਿਖਾਉਣ ਦੀਆਂ ਹੋ ਰਹੀਆਂ ਸਨ। ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਉਹ ਬਿਹਾਰ ਵਿੱਚ ਉਹਨਾਂ ਦਾ ਦਿੱਤਾ ਹੋਇਆ ਭਾਸ਼ਣ ਲੋਕਾਂ ਨੂੰ ਅੱਜ ਵੀ ਯਾਦ ਹੈ।
अब आतंकियों की बची खुची जमीन को भी मिट्टी में मिलाने का समय आ गया है। देश के दुश्मनों ने भारत की आत्मा पर हमला करने का दुस्साहस किया है। मैं बहुत स्पष्ट शब्दों में कहना चाहता हूं, जिन्होंने ये हमला किया है उन आतंकियों को और इस हमले की साजिश रचने वालों को उनकी कल्पना से भी बड़ी सजा मिलेगी।
ਕਿਵੇਂ ਉਸ ਦਾਅਵੇ ਦੀ ਅੱਜ ਫੂਕ ਨਿਕਲ ਗਈ ਹੈ? ਇਹ ਸਵਾਲ ਤਾਂ ਹੁਣ ਆਪੋਜੀਸ਼ਨ ਪਾਰਟੀ ਵਾਲੇ ਹੀ ਨਹੀਂ, ਸਗੋਂ ਆਮ ਲੋਕ ਵੀ ਕਰਨਗੇ। ਦੋਸਤੋ, ਜੇ ਬਾਰਾਂ ਮਈ ਨੂੰ ਪ੍ਰੈਸ ਬਰੀਫਿੰਗ ਰਾਹੀਂ ਕੁਝ ਠੋਸ ਸਾਹਮਣੇ ਆਉਂਦਾ ਹੈ ਤਾਂ ਲੋਕ ਸੰਤੁਸ਼ਟ ਹੋ ਜਾਣਗੇ, ਨਹੀਂ ਤਾਂ ਫਿਰ ਜਾ ਵੇ ਮੋਦੀ, ਤੂੰ ਵੀ ਕਾਂਗਰਸੀਆਂ ਵਰਗਾ ਹੀ ਨਿਕਲਿਆ। ਇਹ ਇਹ ਨਿਰਾਸ਼ਾ ਵਿੱਚ ਆਮ ਲੋਕਾਂ ਦੀ ਰਾਏ ਬਣ ਜਾਵੇਗੀ। ਆਤੰਕਵਾਦ ਖਿਲਾਫ ਜੰਗ ਇੰਨੀ ਵਧਾ ਕੇ ਅੱਗੇ ਰੋਕ ਦੇਣੀ। ਕੀ ਪਾਕਿਸਤਾਨ ਹੁਣ ਭਾਰਤ ਨੂੰ ਹਾਫਿਜ਼ ਸਈਦ ਜਾਂ ਦਾਊਦ ਇਬਰਾਹਿਮ ਵਰਗੇ ਵਾਂਟਡ ਅੱਤਵਾਦੀ ਉਹ ਸੌਂਪਣ ਨੂੰ ਤਿਆਰ ਹੋ ਗਿਆ ਹੈ? ਕੀ ਇਹੋ ਜਿਹਾ ਕੋਈ ਸਮਝੌਤਾ ਸੀਜ਼ ਫਾਇਰ ਵੇਲੇ ਹੋਇਆ ਹੈ? ਇਹ ਲੋਕਾਂ ਨੂੰ ਦੱਸਣਾ ਹੀ ਪਵੇਗਾ, ਨਹੀਂ ਤਾਂ ਆਮ ਲੋਕਾਂ ਵਿੱਚ ਇਹ ਰਾਏ ਹੋਰ ਜ਼ੋਰ ਪਕੜੇਗੀ ਕਿ ਅਮਰੀਕਾ ਦੇ ਦਬਾਅ ਹੇਠ ਭਾਰਤ ਨੇ ਇਹ ਸੀਜ਼ ਫਾਇਰ ਕੀਤਾ ਹੈ। ਇੱਕ ਵਾਰੀ ਦੋਸਤੋ ਫੇਰ ਫੌਜ ਦੀ ਜਿੱਤੀ ਹੋਈ ਬਾਜੀ, ਚਾਹੇ ਉਹ ਉੱਨੀ ਸੌ ਸੰਤਾਲੀ ਹੋਵੇ ਜਾਂ ਉੱਨੀ ਸੌ ਇਕਹੱਤਰ ਦੀ ਜੰਗ, ਉਸ ਵਾਂਗ ਹੀ ਦੋ ਹਜ਼ਾਰ ਪੱਚੀ ਵਿੱਚ ਵੀ ਨੇਤਾਵਾਂ ਨੇ ਟੇਬਲ ਦੇ ਉੱਤੇ ਹਾਰ ਦਿੱਤੀ ਹੈ। ਇਹ ਰਾਏ ਲੋਕਾਂ ਵਿੱਚ ਬਣ ਹੀ ਗਈ ਹੈ, ਕਿਉਂਕਿ ਕੁਝ ਪ੍ਰਾਪਤੀ ਵੀ ਤਾਂ ਲੋਕਾਂ ਨੂੰ ਦਿਸਣੀ ਚਾਹੀਦੀ ਹੈ। ਇਸੇ ਕਰਕੇ ਲੋਕ ਨਿਰਾਸ਼ ਹੁੰਦੇ ਹਨ। ਦੋਸਤੋ, ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦਾ ਟਵੀਟ ਦੋਸਤੋ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦਾ ਸੀਜ਼ ਫਾਇਰ ਨੂੰ ਲੈ ਕੇ ਕੀਤਾ ਹੋਇਆ ਟਵੀਟ ਲੋਕਾਂ ਨੂੰ ਰੜਕ ਰਿਹਾ ਹੈ। ਭਾਰਤ ਸਰਕਾਰ ਲੱਖ ਕਹੇ ਕਿ ਭਾਰਤ ਪਾਕਿਸਤਾਨ ਵਿਚਕਾਰ ਕਿਸੇ ਧਿਰ ਦਾ ਕੋਈ ਦਖਲ ਨਹੀਂ ਹੈ, ਪਰ ਜੋ ਕੁਝ ਹੋਇਆ ਦਿਖ ਰਿਹਾ ਹੈ ਉਸ ਬਾਰੇ ਕੀ ਕਿਹਾ ਜਾਵੇ। ਪਾਕਿਸਤਾਨ ਤਾਂ ਦੋਸਤੋ ਸ਼ੁਰੂ ਤੋਂ ਹੀ ਅਤੇ ਹੁਣ ਵੀ ਅਮਰੀਕਾ ਨੂੰ ਅੱਬਾ ਜਾਨ ਅੱਬਾ ਜਾਨ ਕਹਿੰਦਾ ਰਿਹਾ ਹੈ, ਪਰ ਭਾਰਤ ਉਸਨੇ ਮਨਮੋਹਨ ਸਿੰਘ ਵੇਲੇ ਵਾਂਗ ਸੈਮ ਪਾਪਾ ਕਹਿਣ ਦੀ ਥਾਂ ਮੋਦੀ ਗਵਰਨਮੈਂਟ ਵੇਲੇ ਅਮਰੀਕਾ ਨੂੰ ਗੁੱਡ ਫਰੈਂਡ ਜਾਂ ਬ੍ਰਦਰ ਕਹਿਣਾ ਸ਼ੁਰੂ ਕਰ ਦਿੱਤਾ ਸੀ।
ਪਰ ਇਸ ਵਾਰ ਦੋਸਤੋ, ਇਹ ਜੋ ਸੀਜ਼ ਫਾਇਰ ਵੇਲੇ ਹੋਇਆ ਹੈ, ਉਸ ਨਾਲ ਅਮਰੀਕਾ ਫੇਰ ਤੋਂ ਸੈਮ ਪਾਪਾ ਦੀ ਭੂਮਿਕਾ ਵਿੱਚ ਆ ਗਿਆ ਹੈ। ਹੁਣ ਜੇ ਭਵਿੱਖ ਵਿੱਚ ਦੋਸਤੋ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀਮਾਨ ਨਰਿੰਦਰ ਮੋਦੀ ਅਮਰੀਕਾ ਨੂੰ ਮਿੱਤਰ ਦੇਸ਼ ਜਾਂ ਡੋਨਾਲਡ ਟਰੰਪ ਨੂੰ ਦੋਸਤ ਕਹਿੰਦੇ ਹਨ, ਤਾਂ ਫਿਰ ਆਮ ਲੋਕਾਂ ਵਿੱਚ ਉਹਨਾਂ ਦੀ ਛਵੀ ਇੱਕ ਫੁਕਰੇ ਨੇਤਾ, ਜੀ ਹਾਂ, ਇੱਕ ਫੁਕਰੇ ਨੇਤਾ ਜਿਹੀ ਬਣ ਕੇ ਰਹਿ ਜਾਵੇਗੀ, ਕਿਉਂਕਿ ਅਮਰੀਕਾ, ਡੋਨਾਲਡ ਟਰੰਪ ਉਹ ਭਾਰਤ ਨੂੰ ਮਿੱਤਰ ਦੇਸ਼ ਕਹਿੰਦੇ ਹੋਏ ਲੋੜ ਵੇਲੇ ਔਖੀ ਘੜੀ ਵਿੱਚ ਖੜ੍ਹੇ ਤਾਂ ਪਾਕਿਸਤਾਨ ਵੱਲ ਹੀ ਹੋਏ ਸਨ। ਉਹਨਾਂ ਪਾਕਿਸਤਾਨ ਨੂੰ ਹੀ ਆਪਣਾ ਸਕਾ ਸਾਬਤ ਕੀਤਾ ਹੈ। ਬੇਸ਼ੱਕ ਇਹ ਅਮਰੀਕਾ ਦੀ ਮਜਬੂਰੀ ਹੋਵੇ, ਪਰ ਇਸ ਨਾਲ ਭਾਰਤ ਨੂੰ ਕੀ? ਅਮਰੀਕਾ ਇਜ਼ਰਾਈਲ ਹਮਾਸ ਦੀ ਜੰਗ ਤੋਂ ਬਾਅਦ ਦੋਸਤੋ ਹੁਣ ਈਰਾਨ ਨਾਲ ਜੰਗ ਛੇੜਨ ਦੇ ਚੱਕਰ ਵਿੱਚ ਹੈ। ਭਵਿੱਖ ਵਿੱਚ ਫਿਰ ਅੱਗੇ ਡਾਇਰੈਕਟ ਟਕਰਾਅ ਚਾਈਨਾ ਨਾਲ ਵੀ ਹੋ ਸਕਦਾ ਹੈ। ਈਰਾਨ ਨਾਲ ਦੋਸਤੋ ਟਕਰਾਅ ਜੰਗ ਲਈ ਅਮਰੀਕਾ ਨੂੰ ਪਾਕਿਸਤਾਨ ਦੀ ਲੋੜ ਪੈਣੀ ਹੈ। ਭਾਰਤ ਅਮਰੀਕਾ ਦਾ ਪਿੱਠੂ ਬਣ ਕੇ ਜੰਗ ਵਿੱਚ ਈਰਾਨ ਖਿਲਾਫ ਮਦਦ ਨਹੀਂ ਕਰੇਗਾ। ਇਹੋ ਸੋਚ ਪਰਖ ਕੇ ਅਮਰੀਕਾ ਨੇ ਇਸ ਵੇਲੇ ਪਾਕਿਸਤਾਨ ਦਾ ਪੱਖ ਲਿਆ ਹੈ, ਤਾਂ ਜੋ ਕਿ ਅੱਗੇ ਈਰਾਨ ਖਿਲਾਫ ਜਦੋਂ ਜੰਗ ਛੇੜੀ ਜਾਵੇ ਤਾਂ ਪਾਕਿਸਤਾਨ ਅਮਰੀਕਾ ਵੱਲ ਖੜ੍ਹਾ ਹੋਇਆ ਹੋਵੇ। ਦੋਸਤੋ, ਇਸ ਜੰਗ ਵਿੱਚ ਪਾਕਿਸਤਾਨ ਦਾ ਹਾਰ ਕੇ ਵੀ ਵਿਨ ਵਿਨ ਸਿਚੁਏਸ਼ਨ ਵਿੱਚ ਹੈ। ਇੱਕ ਤਾਂ ਜੰਗ ਵਿੱਚ ਉਸ ਦੀ ਨਜ਼ਰ ਆਉਂਦੀ ਹਾਰ ਉਹ ਟਲ ਗਈ ਹੈ, ਦੂਜਾ ਅਮਰੀਕਾ ਨੇ ਉਸ ਨੂੰ I M F ਦੁਆਰਾ ਉਸ ਲਈ ਲੋਨ ਸੈਂਕਸ਼ਨ ਵੀ ਕਰਾ ਦਿੱਤਾ ਹੈ, ਜੋ ਬੜੀ ਦੇਰ ਤੋਂ ਰੁਕਿਆ ਹੋਇਆ ਸੀ। ਅੰਦਰ ਖਾਤੇ ਦੋਸਤੋ ਹੋਰ ਵੀ ਕਈ ਲਾਲਚ ਪਾਕਿਸਤਾਨ ਨੂੰ ਦਿੱਤੇ ਗਏ ਹੋਣਗੇ, ਕੁਝ ਡਰਾਵੇ ਵੀ ਹੋ ਸਕਦਾ ਹੈ ਕਿ ਦਿੱਤੇ ਗਏ ਹੋਣ। ਪਰ ਹੁਣ ਪਾਕਿਸਤਾਨ ਦੀ ਗੌਰਮੈਂਟ, ਸੈਨਾ ਪਾਕਿਸਤਾਨ ਦੇ ਲੋਕਾਂ ਵਿੱਚ ਆਪਣੀ ਪ੍ਰਾਪਤੀ ਜਿੱਤ ਦਾ ਦਾਅਵਾ ਕਰ ਸਕਦੀ ਹੈ। ਇੰਜ ਦੋਸਤੋ ਇਸ ਜੰਗ ਵਿੱਚ ਪਾਕਿਸਤਾਨ ਹਾਰ ਕੇ ਵੀ ਜਿੱਤਿਆਂ ਵਾਂਗ ਵਿਹਾਰ ਕਰੇਗਾ। ਪਰ ਪਰ ਭਾਰਤ ਮੀਡੀਆ, ਟੀਵੀ ਚੈਨਲ 'ਤੇ ਬਹਿ ਕੇ ਫੌਜੀ ਜਨਰਲ, ਅਫਸਰ, ਪੱਤਰਕਾਰ, ਵਿਦਵਾਨ, ਜੰਗੀ ਮਾਹਿਰ ਉਹ ਲੱਖ ਦਾਅਵਾ ਕਰੀ ਜਾਣ ਕਿ ਭਾਰਤ ਨੇ, ਭਾਰਤੀ ਫੌਜ ਨੇ ਪਾਕਿਸਤਾਨ ਦੇ ਗੋਡੇ ਟਿਕਾ ਦਿੱਤੇ ਹਨ, ਉਹਨਾਂ ਨੂੰ ਪਾਕਿਸਤਾਨੀ ਫੌਜ ਨੂੰ ਘੁੱਟਨਿਆਂ 'ਤੇ ਲੈ ਆਉਂਦਾ ਹੈ। ਪਰ ਆਮ ਲੋਕ ਇਸ ਗੱਲ ਦੇ ਉੱਪਰ ਨਿਰਾਸ਼ ਹੀ ਹਨ, ਬਹੁਤਾ ਵਿਸ਼ਵਾਸ ਨਹੀਂ ਕਰ ਰਹੇ ਹਨ। ਉਹਨਾਂ ਕੋਲ ਸਵਾਲ ਬਹੁਤ ਹਨ, ਪਰ ਟੀਵੀ ਚੈਨਲ, ਪੱਤਰਕਾਰ ਉਹਨਾਂ ਸਵਾਲਾਂ ਨੂੰ ਚੁੱਕਣ ਜਾਂ ਉਹਨਾਂ ਦੇ ਜਵਾਬ ਦੇਣ ਦੀ ਥਾਂ ਕੁਝ ਹੋਰ ਹੀ ਪ੍ਰੋਪਗੈਂਡਾ ਟੀਵੀ ਚੈਨਲਾਂ ਉੱਪਰ ਚਲਾ ਰਹੇ ਹਨ। ਫਿਰ ਮੇਨ ਸਟਰੀਮ ਮੀਡੀਆ ਚਾਹੁੰਦਾ ਹੈ ਕਿ ਉਹਨਾਂ ਨੂੰ ਨਿਰਪੱਖ ਰਾਸ਼ਟਰਵਾਦੀ ਪੱਤਰਕਾਰ ਕਿਹਾ ਜਾਵੇ, ਨਾ ਕਿ ਮੋਦੀ ਗੋਦੀ ਮੀਡੀਆ। ਉਹਨਾਂ ਦਾ ਇਹ ਵਿਵਹਾਰ ਸੋਨੀਆ ਦੀ ਗੌਰਮੈਂਟ ਵੇਲੇ ਵੀ ਹੁੰਦਾ ਸੀ ਜੋ ਹੁਣ ਹੈ। ਬਸ ਬਦਲਿਆ ਕੀ ਹੈ ਦੋਸਤੋ, ਬਸ ਮਾਲਕ ਹੀ ਬਦਲਿਆ ਹੈ। ਇਹਨਾਂ ਦਾ ਸੁਭਾਅ ਅਤੇ ਆਦਤਾਂ ਉਹ ਬਿਲਕੁਲ ਪੁਰਾਣੀਆਂ ਹੀ ਹਨ। ਇੰਜ ਇਹ ਦੋਸਤੋ ਕਿਹਾ ਜਾ ਸਕਦਾ ਹੈ ਕਿ ਹੁਣ ਤੱਕ ਜੋ ਸੀਜ਼ ਫਾਇਰ ਦੇ ਹਾਲਾਤ ਹਨ, ਉਸ ਅਨੁਸਾਰ ਜਿੱਤ ਹੋਈ ਹੈ ਤਾਂ ਭਾਰਤੀ ਫੌਜ ਦੀ। ਪਾਕਿਸਤਾਨੀ ਗੌਰਮੈਂਟ ਵੀ ਜਿੱਤ ਦਾ ਦਾਅਵਾ ਕਰ ਸਕਦੀ ਹੈ। ਪਰ ਦੋਸਤੋ, ਜਦੋਂ ਜੰਗ ਹੁੰਦੀ ਹੈ ਤਾਂ ਇੱਕ ਧਿਰ ਜਿੱਤਦੀ ਹੈ ਅਤੇ ਦੂਜੀ ਧਿਰ ਹਾਰਦੀ ਹੈ। ਇਸ ਜੰਗ ਵਿੱਚ ਹਾਰਿਆ ਕੌਣ, ਇਸ ਸਵਾਲ ਦਾ ਜਵਾਬ ਤਾਂ ਮਿਲਣਾ ਹੀ ਚਾਹੀਦਾ ਹੈ। ਤਾਂ ਦੋਸਤੋ, ਕੌੜੀ ਸੱਚਾਈ ਇਹ ਹੈ ਕਿ ਇਸ ਜੰਗ ਤੋਂ ਬਾਅਦ ਸੀਜ਼ ਫਾਇਰ ਵਿੱਚ ਹਾਰ ਹੋਈ ਹੈ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਉਹਨਾਂ ਦੀ ਛਵੀ ਦੀ। ਇੱਕ ਨਿਰਪੱਖ ਨਿਰਧੜਕ ਨੇਤਾ, ਜੋ ਦੇਸ਼ ਦੀ ਆਨ ਬਾਨ ਸ਼ਾਨ ਲਈ ਜਿਊਣ ਅਤੇ ਮਰਨ ਵਾਲਾ ਨੇਤਾ, ਉਹਨਾਂ ਦੀ ਇਸ ਪ੍ਰਕਾਰ ਦੀ ਛਵੀ ਬਣੀ ਹੋਈ ਸੀ, ਉਸ ਦੀ ਇਸ ਛਵੀ ਦੀ ਹੀ ਹਾਰ ਹੋਈ ਹੈ ਇਸ ਜੰਗ ਵਿੱਚ। ਉਹਨਾਂ ਦੇ ਆਪਣੇ ਚਾਹਣ ਵਾਲੇ ਹੀ ਉਹਨਾਂ ਦੇ ਇਸ ਕਦਮ ਤੋਂ ਨਿਰਾਸ਼ ਹੋਏ ਹੋਣਗੇ, ਕਿਉਂਕਿ ਜੰਗ ਨੂੰ ਇਸ ਲੈਵਲ 'ਤੇ ਲਿਆ ਕੇ ਇੰਜ ਖਤਮ ਨਹੀਂ ਕੀਤਾ ਜਾ ਸਕਦਾ ਸੀ।
ਕੁਝ ਠੋਸ ਪ੍ਰਾਪਤੀ ਉਹਨਾਂ ਕੋਲ ਦੱਸਣ ਨੂੰ ਦੇਸ਼ ਵਾਸਤੇ ਹੋਣੀ ਚਾਹੀਦੀ ਸੀ। ਜਿਵੇਂ ਵੱਡੇ ਵਾਂਟਡ ਅੱਤਵਾਦੀ ਜੋ ਭਾਰਤ ਵਿੱਚ ਵਾਂਟਡ ਹਨ, ਪਾਕਿਸਤਾਨ ਵਿੱਚ ਰਹਿ ਰਹੇ ਹਨ, ਪਾਕਿਸਤਾਨ ਵੱਲੋਂ ਉਹਨਾਂ ਨੂੰ ਭਾਰਤ ਨੂੰ ਸੌਂਪਣਾ, ਜਾਂ ਜਾਂ ਫਿਰ ਭਾਰਤ ਦੁਆਰਾ ਇੱਕ ਨਿਰਣਾਇਕ ਜੰਗ ਰਾਹੀਂ ਪੀਓਕੇ ਨੂੰ ਭਾਰਤ ਵਿੱਚ ਸ਼ਾਮਲ ਕਰ ਲੈਣਾ, ਜਾਂ ਜਾਂ ਫਿਰ ਬਲੋਚਿਸਤਾਨ, ਜੀ ਹਾਂ, ਬਲੋਚਾਂ ਦਾ ਦੇਸ਼ ਬਣਾ ਦੇਣਾ। ਕੁਝ ਤਾਂ ਠੋਸ ਹੋ ਹੀ ਜਾਣਾ ਚਾਹੀਦਾ ਸੀ ਦੋਸਤੋ, ਪਰ ਹਾਲੇ ਤੱਕ ਮੀਡੀਆ ਵਿੱਚ ਕੁਝ ਸਾਫ਼-ਸਾਫ਼ ਜ਼ਾਹਰ ਨਹੀਂ ਹੋਇਆ ਹੈ। ਜੇ ਪਾ ਜੇ ਪਾਕਿਸਤਾਨ ਹੁਣ ਟੈਰਰਿਸਟ ਸਪੋਰਟਰ ਦੇਸ਼ ਨਹੀਂ ਹੈ, ਇਹ ਵਾਅਦਾ ਕਰਦਾ ਹੈ, ਤਾਂ ਇਸ ਦੇ ਉੱਪਰ ਇਤਬਾਰ ਕੌਣ ਕਰੇਗਾ ਦੋਸਤੋ? ਪਾਕਿਸਤਾਨ ਦਾ ਚਰਿੱਤਰ, ਇਤਿਹਾਸ ਕੀ ਹੈ, ਇਹ ਸਭ ਨੂੰ ਪਤਾ ਹੈ। ਉਹ ਐਂਟੀ ਇੰਡੀਆ ਰਿਹਾ ਹੈ ਅਤੇ ਰਹੇਗਾ। ਫੇਰ ਜਦੋਂ ਸਭ ਕੁਝ ਭਾਰਤ ਦੇ ਅਨੁਕੂਲ ਸੀ ਤਾਂ ਭਾਰਤ ਸੀਜ਼ ਫਾਇਰ ਲਈ ਕਿਉਂ ਤਿਆਰ ਹੋਇਆ? ਇਸ ਦਾ ਜਵਾਬ, ਵੈਲਿਡ ਜਵਾਬ ਮਿਲਣਾ ਹੀ ਚਾਹੀਦਾ ਹੈ। ਨਹੀਂ ਤਾਂ ਅੱਜ ਵੀ ਸਭ ਦਾ ਬਾਪ ਅਮਰੀਕਾ, ਭਾਰਤ ਇਸ ਪੋਜੀਸ਼ਨ ਤੋਂ ਬਾਹਰ ਨਹੀਂ ਆਇਆ ਹੈ, ਇਹ ਹੀ ਲੋਕਾਂ ਵਿੱਚ ਸੰਦੇਸ਼ ਜਾਵੇਗਾ। ਬਾਕੀ ਦੋਸਤੋ, ਅੰਤ ਵਿੱਚ ਕੁਝ ਲੋਕਾਂ ਦਾ ਮੰਨਣਾ ਹੈ ਕਿ ਜੰਗ ਖਤਮ ਹੋ ਗਈ ਹੈ, ਪਰ ਦੋਸਤੋ, ਕੀ ਸੱਚ ਹੀ ਇੰਜ ਹੈ? ਕੀ ਇਹ ਸੀਜ਼ ਫਾਇਰ ਜੰਗਬੰਦੀ ਵਿੱਚ ਬਦਲ ਜਾਵੇਗੀ? ਕੀ ਇਹ ਪਾਕਿਸਤਾਨ ਦੀ ਕੋਈ ਸਟ੍ਰੈਟਜੀ ਦਾ ਹਿੱਸਾ ਤਾਂ ਨਹੀਂ, ਸਾਜ਼ਿਸ਼ ਤਾਂ ਨਹੀਂ, ਨੁਕਸਾਨ ਸਮੇਟ ਕੇ ਫਿਰ ਤੋਂ ਪੂਰੀ ਤਾਕਤ ਨਾਲ ਹਮਲਾ ਕੀਤਾ ਜਾਵੇ? ਕੀ ਪਾਕਿਸਤਾਨ ਇੰਜ ਤਾਂ ਨਹੀਂ ਕਰ ਰਿਹਾ? ਕਿਉਂਕਿ I am F ਤੋਂ ਹੁਣ ਉਸ ਨੂੰ ਲੋਨ ਸੈਂਕਸ਼ਨ ਹੋ ਗਿਆ ਹੈ, ਚਾਈਨਾ ਵੀ ਉਸ ਦੀ ਪਿੱਠ ਦੇ ਉੱਪਰ ਆ ਕੇ ਖੁੱਲ੍ਹ ਕੇ ਖੜ੍ਹਾ ਹੋ ਗਿਆ ਹੈ ਅਤੇ ਪੂਰੀ ਹੱਲਾਸ਼ੇਰੀ ਦੇ ਰਿਹਾ ਹੈ। ਵਿਦ ਮਨੀ ਐਂਡ ਐਮੂਨੇਸ਼ਨ ਉਹ ਦੇ ਹੀ ਰਿਹਾ ਹੋਵੇਗਾ। ਪਾਕਿਸਤਾਨ ਜੇ ਤਾਂ ਅਮਰੀਕਾ ਦੇ ਹੱਕ ਵਿੱਚ ਖੜ੍ਹਾ ਰਿਹਾ ਤਾਂ ਦੋਸਤੋ, ਇਹ ਸੀਜ਼ ਫਾਇਰ ਜੰਗਬੰਦੀ ਹੀ ਹੈ, ਪਰ ਪਰ ਜੇ ਚਾਈਨਾ ਦੇ ਹੱਕ ਵਿੱਚ ਪਾਕਿਸਤਾਨ ਆ ਗਿਆ ਤਾਂ ਜੰਗ ਫਿਰ ਦੋ ਚਾਰ ਦਿਨਾਂ ਦੇ ਠਹਿਰਾਅ ਤੋਂ ਬਾਅਦ ਸ਼ੁਰੂ ਹੋ ਜਾਵੇਗੀ, ਇੱਕ ਪੂਰੀ ਕਨਵੈਨਸ਼ਨਲ ਵਾਰ। ਵੇਖੋ, ਦੋ ਚਾਰ ਦਿਨਾਂ ਦੀ ਦੋਸਤੋ ਉਡੀਕ ਕਰ ਹੀ ਲੈਂਦੇ ਹਾਂ। ਬਾਕੀ ਤੁਹਾਡੀ ਕੀ ਰਾਏ ਹੈ? ਜੰਗ ਖਤਮ ਹੋ ਗਈ ਹੈ ਜਾਂ ਫਿਰ ਇਹ ਦੁਬਾਰਾ ਛਿੜੇਗੀ? ਤੁਸੀਂ ਕਮੈਂਟ ਕਰਕੇ ਆਪਣੀ ਰਾਏ ਪ੍ਰਗਟਾ ਸਕਦੇ ਹੋ। ਦੋਸਤੋ, ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ।
ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੈਂ ਹਉ ਕਰੋ ਨਿਵਾਸ। ਖਾਲਸਾ ਮੇਰੋ ਮੁਖ ਹੈ ਅੰਗ, ਖਾਲਸੇ ਕੇ ਹਉ ਬਸਤ ਸਦ ਸੰਗ।